ਮੰਦਲ ਸ਼੍ਰੀ ਹਰਮੰਤ ਸਿੰਘ ਸਾਹਿਬ ਔਰ ਮੇਰੀ ਪਿਆਰੀ ਜਮਾਲ ਸਾਧੂ ਧੰਨ ਗੁਰੂ ਹਰਗੋਬਿੰਦ ਸਾਹਿਬ ਦੇ ਮਹਾਰਾਜ ਜੀ ਦੇ ਪਾਵਨ ਸੰਗਤ ਰਸਥਾਨ ਸ਼੍ਰੀਏ ਕਾਲਪਤਵ ਸਹਿਬ ਦੇ ਸਾਹਮੁਖ ਜੁੜੇ ਹੋਏ ਗੁਰੂ ਰੋਹੂ ਖਾਲਸਾ ਸਾਧ ਸੰਗਤ ਦੀ ਦਸ਼ਮੇਸ਼ ਪਿਤਾ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਸਾਰੀ ਸੰਗਤਾਂ ਦੇ ਪਲਾਵਨ ਕਰਾਂਗੇ ਬਾਦ ਦੇ ਗੁਰੂ ਸਾਧ ਸਾ ਵਾਹੀ ਜੀ ਕੀ ਫਤਿਹ ਅੱਜ ਮਿਤੀ 15 ਫਰਵਰੂਅਰੀ ਸੰਮਤ ਨਾਨਕਸ਼ਾਹੀ 556 ਮੁਤਾਬਕ ਮਿਤੀ 3 ਅਪ੍ਰੈਲ 2024 ਨੂੰ ਪੰਜ ਸਿੱਖ ਸਹਿਬਾਨ ਦੀ ਇਕੱਤਰਤਾ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਹੋਈ ਜਿਸ ਵਿੱਚ ਪੰਜ ਸਿੱਖ ਸਹਿਬਾਨ ਦੇ ਸਰਬਸੰਮਤੀ ਨਾਲ ਫੈਸਲਾ ਹੋਇਆ ਕਿਸੋ ਬੀ ਸਿੰਘ ਬਾਦਲ ਨੇ ਤਕੌਰ ਦਿੱਤੀ ਮੁੱਖ ਮੰਤਰੀ ਪੰਜਾਬ ਸਰਕਾਰ ਅਤੇ ਪ੍ਰਧਾਨ ਸ਼ਰੌਂਕੜੀ ਤਕਾਲੀ ਦਲ ਦੁਆ ਬਹੁਆ ਕੁਝ ਅਜਿਹੇ ਫੈਸਲੇ ਲਾਏ ਜਿਸ ਨਾਲ ਪੰਤਕ ਰੂਪ ਦੇ ਅਕਸ ਨੂੰ ਬਹੁਤ ਭਾਰੀ ਟਾਲ ਲੱਗੀ ਚ ਸ਼ਰੌਂਕੜੀ ਤਕਾਲੀ ਦਲ ਦੀ ਹਾਲਤ ਬਹੁਤ ਪਤਲੀ ਹੋਏ ਸਿੱਧੇ ਹਿੱਤਾ ਨੂੰ ਬਹੁਤ ਭਾਰੀ ਨੁਕਸਾਨ ਹੋਇਆ ਇਸ ਲਈ 2007 ਤੋਂ ਗੁਰਸਤਾਰਾਂ ਕੀ ਇੱਕ ਸਰਕਾਰ ਵਿੱਚ ਮੌਜੂਦ ਰਹੇ ਇਸ ਦੇ ਭਾਈਵਾਲ ਸਿੱਖ ਕੈਬਨਟ ਮੰਤਰੀ ਜੇਸ ਸੁਬੰਦੀ ਆਪਣਾ ਸਪਸ਼ਟੇਕਰ 15 ਦਿਨਾਂ ਦੇ ਅੰਦਰ ਅੰਦਰ ਨਿੱਜੀ ਰੂਪ ਵਿੱਚ ਪ੍ਰੇਸ਼ ਹੋ ਕੇ ਸ਼੍ਰੀ ਅਕਾੰਤ ਸਾਹਿਬ ਜੀ ਦੇ ਵਿਖੇ ਡੇਰ ਸੁਪੀਰ ਸਿੰਘ ਬਾਦਲ ਜਨਾਚਰ ਮਾੜੇ ਸਿੱਖ ਦੀ ਤਰ੍ਹਾਂ ਸ਼੍ਰੀ ਅਕਾੰਤ ਸਾਹਿਬ ਜੀ ਉੱਤੇ ਸ਼੍ਰੀ ਗੁਰਮੁਖਵੰਦ ਸਾਹਿਬ ਜੀ ਦੀ ਹਜ਼ੂਰੀ ਵਿੱਚ ਸੇਤ ਸੰਗਤ ਅਤੇ ਪੰਜ ਸਿੱਖ ਸਰਪੰਚ ਦੀ ਹਾਜ਼ਰੀ ਵਿੱਚ ਆਪਣੇ ਕੀਤੇ ਹੋਏ ਗੁਨਾਹਾਂ ਦੀ ਆਪੇ ਵੀ ਮੰਨਦਾ ਸਰ ਉਹਨਾਂ ਗੁਨਾਹਾਂ ਨੂੰ ਜਿਹੜੇ ਕਾਬੂ ਤੋਂ ਸਾਬ ਜੀ ਤੋਂ ਤਰਖਾਈਆਂ ਪੁਸ਼ਤ ਕੀਤਾ ਜਾਂਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ